ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਗਿਆ ਦੁਪਹਿਰ ਦਾ, ਤਕਰੀਬਨ 1 ਵੱਜ ਗਿਆ। ਤੇ ਹੁਣ ਨਹਾ ਕੇ ਆਈ ਹਾਂ, ਚਾਹ ਪੀਤੀ ਬੈਠ ਕੇ। ਇੱਕ ਵਾਰ ਤਾਂ ਜਦੋਂ ਕੰਮ ਧੰਦੇ ਨਿਬੇੜ ਕੇ ਨਹਾਤੇ ਤੋਂ ਬਿਨਾਂ ਚੈਨ ਜਿਹੀ ਨਹੀਂ ਆਉਂਦੀ, ਵੀ ਐਂ ਹੋ ਜਾਂਦਾ ਥਕਾਵਟ ਬਹੁਤ ਜ਼ਿਆਦਾ ਹੋ ਗਈ। ਤੇ ਇੱਕ ਅੱਜ ਫੇਰ ਨਾ ਉੱਦਾਂ ਹੀ ਉੱਦਾਂ ਦੀ ਤੁਰੀ ਫਿਰਦੀ ਰਹੀ, ਪਾਣੀ 'ਚ ਪਾ ਲਿਆ, ਸਾਬਣ 'ਚ ਪਾ ਲਿਆ, ਭਾਂਡੇ ਮਾਂਜ ਲਏ, ਕੱਪੜੇ ਧੋ ਲਏ, ਤੜਕਾ ਤੁੜਕਾ ਉਵੇਂ ਲਾਉਂਦੀ ਰਹੀ ਤੇ ਜਿੱਦਾਂ ਛਲ ਛੁਲ ਪੈ ਗਿਆ। ਅੱਜ ਅੰਗੂਠਾ ਰਾਤ ਦਾ ਬਹੁਤ ਦਰਦ ਕਰਦਾ ਸੀਗਾ। ਅੱਜ ਫਿਰ ਥੋੜ੍ਹਾ ਜਿਹਾ ਨਾ ਪਾਸਿਆਂ ਤੋਂ ਜਿੱਥੋਂ ਜਿੱਥੋਂ ਮਾਸ ਲੱਥਾ ਸੀ, ਨੀਲਾ ਹੋਇਆ ਸੀਗਾ, ਉਹ ਸਾਰਾ ਇੱਦਾਂ ਵੀ ਟੂਬ ਦੇ ਨਾਲ ਜੁੜ ਜੇ ਗਿਆ, ਮਾਸ ਵਿੱਚ ਭਰ ਗਿਆ ਰੇਸ਼ਾ ਇਹਦੇ ਵਿੱਚੋਂ ਦੁਖਣ ਲੱਗ ਗਿਆ। ਫਿਰ ਅੱਜ ਮਾੜਾ ਜਿਹਾ ਫੋਲ ਕੇ ਜੇ ਸੂਈ ਨਾਲ ਤੇ ਫਿਰ ਮੈਂ ਹੁਣ ਬੀਟਾਡੀਨ ਲਾ ਕੇ ਹੁਣ ਬੰਨ੍ਹ ਕੇ ਹੁਣ ਗੋਲੀ ਲਈ ਆ ਪੀੜ ਵਾਲੀ। ਮੈਂ ਕਿਹਾ ਥੋੜ੍ਹਾ ਜਿਹਾ ਚੱਲ ਟਿਕਾ ਜਿਹਾ ਹੋ ਜਾਊਗਾ। ਤੇ ਰਾਤ ਇੰਨੀ ਗਰਮੀ ਆਵੇ ਤੇ ਰਾਤ ਲਾਹ ਕੇ ਗਲਾਫ ਤੇ ਫੇਰ ਮੈਂ ਪਈ ਸੀਗੀ। ਤੇ ਅੱਜ ਸਵੇਰੇ ਸੋਨੀ ਤੋਂ ਧਵਾਏ ਸਗਮਾਂ ਮੈਂ। ਮੈਂ ਦਿਖਾਉਂਦੀ ਹਾਂ ਤੁਹਾਨੂੰ ਬੈਕ ਕੈਮਰਾ ਕਰਕੇ, ਜਿੱਦੇ ਧੋ ਲਈਏ ਕੱਪੜੇ ਉਹਦੇ ਰੱਬ ਬੱਦਲ ਕਰ ਲੈਂਦਾ, ਡਰਾਉਣ ਲੱਗ ਜਾਂਦਾ। ਮੈਂ ਤਾਂ ਰਾਤ ਕੰਬਲ ਕੱਢ ਲਏ, ਦਿਖਾਉਂਦੀ ਮੈਂ ਤੁਹਾਨੂੰ ਆਪਾਂ। ਆਹ ਗਰਮ ਚਾਦਰ ਸੀ, ਇਹ ਵੀ ਧੋਤੀ। ਤੇ ਇੱਧਰ ਗਲਾਫ ਇੱਕ ਥੋੜ੍ਹੇ ਜਿਹੇ ਨਾ ਮੋਟੇ ਵਿੱਚੋਂ ਜਿਹੜੇ ਨਾਈਲੋਨ ਦੇ ਹੁੰਦੇ ਆ ਗਲਾਫ, ਉਹ ਆ ਬਹੁਤ ਜ਼ਿਆਦਾ ਗਰਮ। ਤੇ ਇਹ ਇੱਕ ਇਹਦੇ ਨਾਲ ਦਾ ਸਗਮਾਂ ਹਜੇ ਚੜ੍ਹਿਆ ਵਾ ਹੀ ਆ ਰਜਾਈ ਤੇ, ਉਹ ਰੱਖ ਲਈ ਉਵੇਂ। ਰਾਤ ਹੀ ਬੱਦਲ ਬਹੁਤ ਹੋ ਗਏ ਸੀਗੇ ਤੇ ਅੱਜ ਸਵੇਰੇ ਫਿਰ ਮੈਂ ਕਿਹਾ ਦੇਖੀ ਜਾਊ, ਹੁਣ ਧੋ ਦਿੰਨੇ ਆ ਉੱਦਾਂ। ਉਵੇਂ ਚੇਤ ਚੜ੍ਹਨ ਵਾਲਾ, ਬਸ 5-4 ਦਿਨ ਰਹਿ ਗਏ ਆ। ਦਿਨ ਤਾਂ ਹੁਣ ਧੁੱਪਾਂ ਲੱਗਣ ਲੱਗ ਹੀ ਜਾਣੀਆਂ। ਇੱਕ ਆਪਾਂ ਕੱਲ੍ਹ ਬਹੁਤ ਸੋਹਣਾ ਮੇਰੇ ਪੁੱਤ ਨੇ ਕੰਮ ਕੀਤਾ, ਕਰਨ ਨੇ। ਸਾਝਰੇ ਉੱਠਿਆ ਤੇ ਉੱਠ ਕੇ ਰੇਤਾ ਲਿਆਇਆ ਟਰਾਲੀ ਭਰ ਕੇ ਪਸ਼ੂਆਂ ਥੱਲੇ ਸਿੱਟਣ ਵਾਲਾ। ਇੱਥੇ ਵਿਚਾਰੀ ਬੂਰੀ ਝੋਟੀ ਦੇ ਥੱਲੇ ਬਾਹਲਾ ਹੀ ਵੱਡਾ ਟੋਆ ਸੀਗਾ ਤੇ ਰੇਤਾ ਸਿੱਟਿਆ, ਆਰਾਮ ਨਾਲ ਹੁਣ ਬੈਠਿਆ ਕਰਨਗੀਆਂ ਆਪਣੇ ਪਸ਼ੂ। ਕਿਉਂ ਰਾਤ ਨੂੰ ਇਹ ਰੇਤਾ ਨਾ ਠੰਡਾ ਜਿਹਾ ਹੋ ਜਾਂਦਾ ਅੱਧੀ ਕੁ ਰਾਤ ਤੋਂ, ਤੇ ਆਰਾਮ ਨਾਲ ਬਹਿ ਜਿਆ ਕਰਨਗੀਆਂ। ਉਹ ਲਾਤੀ ਕੰਧ ਦੇ ਨਾਲ ਬਾਕੀ ਦੀ ਢੇਰੀ, ਕੋਸਾ ਖਿਲਾਰਤਾ ਇਹਨਾਂ ਦੇ ਥੱਲੇ। ਦੁੱਧ ਵਾਲੀਆਂ ਤਾਂ ਇਸ ਵੇਲੇ ਪੱਠਿਆਂ ਤੇ ਬੰਨੀਆਂ ਹੁੰਦੀਆਂ ਅੰਦਰ। ਆ ਦੋ ਝੋਟੀਆਂ ਤੇ ਦੋ ਵੱਛੀਆਂ, ਇਹਨਾਂ ਨੂੰ ਬਾਹਰ ਬੰਨ੍ਹ ਦਿੰਦੇ ਹੁੰਦੇ। ਚਲੋ ਜੀ, ਅੱਜ ਆਪਾਂ video ਬਹੁਤ ਲੇਟ ਸ਼ੁਰੂ ਕੀਤੀ ਹੈ, vlog ਸ਼ੁਰੂ ਕਰ ਲਿਆ ਹੁਣ। ਕੱਲ੍ਹ ਸਗੋਂ ਬਣਾਇਆ ਹੀ ਨਹੀਂ ਗਿਆ, ਟਾਈਮ ਹੀ ਨਹੀਂ ਲੱਗਾ। ਇੱਕ ਦਿਨ ਜੇ ਹੋਰ ਹੀ ਹੋਏ ਪਏ ਆ, ਉਦਾਸ ਜੇ, ਰੁੱਖੇ ਜੇ, ਬਸ ਤਾਂ ਕਰਕੇ ਨਹੀਂ ਕੱਲ੍ਹ video ਪਾਈ ਨਹੀਂ ਗਈ। ਫਿਰ ਸ਼ਾਰਟ video ਹੀ ਪਾਈਆਂ ਦੋ ਕੱਲ੍ਹ ਤਾਂ। ਅੱਜ ਮੈਂ ਕਿਹਾ ਚੱਲ vlog ਸ਼ੁਰੂ ਕਰ ਲੈਂਦੇ ਹਾਂ। ਹੁਣ ਵੀ ਮੈਂ ਪੀੜ ਦੀ ਗੋਲੀ ਲੈ ਕੇ ਫਿਰ ਮੈਂ ਕਿਹਾ ਚੱਲ ਅੱਜ ਬਣਾ ਲੈਂਦੇ ਆਪਾਂ। ਇਹ ਹੁਣ ਇੱਧਰ ਭਲਾ ਪਿੱਛੇ ਨੂੰ ਵੀ ਹੋ ਕੇ ਬਹਿ ਜੇ ਨਾ, ਬਰਾਬਰ ਹੋ ਗਿਆ ਰੇਤਾ ਸਿੱਟਣ ਦੇ ਨਾਲ। ਚਲੋ ਜੀ, ਬਣੇ ਰਹੋ video ਦੇ ਨਾਲ, ਕਰਦੇ ਰਵਾਂਗੇ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਤੇ ਦਿੰਦੇ ਰਵਾਂਗੇ ਪੂਰੇ ਦਿਨ ਦੀ ਅਪਡੇਟ। ਅੱਜ ਸੋਨੀ ਫੇਰ ਥੋੜ੍ਹਾ ਜਿਹਾ ਪੱਥ ਗਈ ਹੈ ਗੋਹਾ ਥੋੜ੍ਹਾ, ਹੁਣ ਬਸ ਦੋ ਝੁੱਟੀਆਂ ਦਾ ਰਹਿ ਗਿਆ, ਉਹਨੂੰ ਵੀ ਲਾਲਚ ਆ ਚੱਲ ਆਲੂਆਂ ਦਾ, ਹੁੰਦਾ ਹੀ ਹੈ ਗਰੀਬ ਨੂੰ। ਚਲੋ ਜੀ, ਕਰਦੇ ਗੱਲਾਂ ਬਾਤਾਂ ਤੁਹਾਡੇ ਨਾਲ। ਰਜਾਈ ਥੱਲੇ ਲੱਗੀ ਜਾਂਦੀ ਆ। ਆ ਟਟੀਹਰੀ ਪਤਾ ਨਹੀਂ ਕਾਹਤੋਂ ਇੱਥੇ ਹੀ ਬੋਲਦੀ ਰਹਿੰਦੀ। ਕਿਤੇ ਇੱਥੇ ਆਪਣੇ ਬਾਥਰੂਮ ਜੇ ਤੇ ਆ ਜਾਂਦੀ ਹੈ। ਰਾਣੀ, ਜਿਹੜੇ ਚਿੱਟੇ ਗਲਾਫਾਂ ਵਾਲੇ ਆ ਨਾ, ਇਹ ਥੱਲੇ ਲੱਥੀਆਂ ਨਾ, ਉਹ ਤਾਂ ਧੋ ਲਾਂਗੇ ਚਿੱਟੇ ਗਲਾਫ। ਹੈਂ?
ਹਾਂ, ਚਿੱਟੇ ਤਾਂ ਧੋਣੇ ਪੈਣੇ।
ਫਿਰ ਦੋ ਗਦੈਲੇ ਕੱਢੇ ਮੈਂ ਕੱਲ੍ਹ ਤੇ ਇੱਕ ਰਜਾਈ ਆ ਹੋਰ।
ਚਿੱਟੇ ਚਿੱਟੇ ਇੱਕ ਦਿਨ ਇਕੱਠੇ ਧੋਤੇ ਜਾਣਗੇ।
ਹੋਰ ਅੱਜ ਦੇ ਗੂਠੇ ਨੂੰ ਆਰਾਮ ਜਿਹਾ ਆ ਗਿਆ ਨਾ।
ਹੁਣ ਕੋਈ ਨਵੀਂ ਚੜ੍ਹਾ ਕੇ ਸਾਂਭ ਦੇ। ਇੱਕ ਆਹ ਕੰਬਲ ਚੱਕ ਕੇ ਵਾਲੇ ਅੰਦਰ।
ਉਹ ਮੈਂ ਰੱਖ ਲਿਆ ਸੀ ਅੱਜ, ਜਦੋਂ ਬੱਦਲ ਵੇਖੇ ਧੋਣਾ ਸੀ। ਹਾਂ।
ਇੱਧਰ ਦਿੱਤਾ ਆਇਆ ਅੰਦਰ ਆ। ਉਹਨੂੰ ਵੀ ਸਾਂਭ।
ਉਹ ਤਾਂ ਹੁਣ ਬੀਬੀ ਨੇ ਲੈ ਲੈਣਾ।
ਲੈ ਲੈਣਾ ਉਹਦਾ।
ਤੇਰੇ ਵਾਲਾ ਖੱਟਾ ਜਿਹਾ।
ਉਹਨਾਂ ਮੈਂ ਕੱਲ੍ਹ ਕਿਹਾ ਰੱਖ ਦੀਂ, ਫਿਰ ਕਹਿੰਦਾ ਮੇਰੇ ਚੱਕਣ ਕਾਲਾ ਜਿਹਾ ਲੱਗਾ ਮੈਂ।
ਉਹ ਤਾਂ ਉਹ ਸਿਰਹਾਣੇ ਹੀ ਰੱਖਿਆ ਸੀ, ਧੋਤਾ ਹੈ ਨਾ ਇੰਨਾ ਉੱਤੇ।
ਹਾਂ ਹਾਂ, ਧੋਤਾ ਵਾ, ਲਿਆ ਹੀ ਨਹੀਂ ਵੀਰ ਜੀ ਨੇ ਤਾਂ।
ਸਿਰਹਾਣੇ ਹੀ ਰੱਖੀ ਰੱਖਿਆ, ਉੱਤੇ ਨਹੀਂ ਲਿਆ ਕਿਸੇ ਨੇ। ਇਹ ਤਾਂ ਕੱਲ੍ਹ ਇਹਨੇ ਸਿਰਹਾਣੇ ਖਾਨੀ ਕੱਢਤਾ ਪਰਸੋਂ।
ਬੀਬੀ ਦੇ ਮੰਜੇ ਤੇ ਰੱਖੀ ਬੈਠਾ ਸੀ।
ਹੈਂ? ਨਹੀਂ, ਵੱਡੇ ਮੰਜੇ ਤੇ।
ਮੈਂ ਕਿਹਾ ਚਲੋ ਰੱਖ ਦੇ।
ਨਹੀਂ, ਕੰਬਲ ਵਾਲੀ ਹੋਈ ਆ ਠੰਡ ਹੁਣ ਤਾਂ, ਕੰਬਲ ਵਾਲੀ ਠੰਡ ਹੀ ਆ।
ਤੇ ਘੁੱਟ ਲਈ।
ਮੈਂ ਧੋਵਾਂ ਭਾਂਡੇ। ਮੁੜ ਕੇ ਮੈਂ ਲੀੜੇ ਲੂੜੇ ਚੱਕ ਦੂੰਗੀ, ਉੱਤੇ ਧੂੰਆਂ ਹੋ ਜਾਂਦਾ।
ਆ ਤਾਂ ਗਰਮ ਵੀ ਬਾਹਲੇ ਆ ਨਾ ਗਲਾਫ।
ਹਾਂ, ਗਰਮ ਆ ਬਾਹਲੇ।
ਇਹ ਬਾਹਲੇ ਗਰਮ ਕਰਕੇ ਲਈ ਵੀ ਨਹੀਂ ਜਾਂਦੀ ਉੱਤੇ ਰਜਾਈ।
ਪੂਰੇ ਗਰਮ ਆ।
ਵਧੀਆ ਲਿਆ ਕੇ ਦਈ, ਉਹ ਤਾਂ ਕੁਛ ਨਹੀਂ, ਇਹ ਤਾਂ ਲੂੰ ਨਹੀਂ ਇੰਨੇ।
ਇਹਨੂੰ ਤਾਂ ਹੈ ਨੀਲਾ ਡਰਮ ਇੱਧਰ ਵੇਖ ਤਾਂ 26 ਫੁੱਟ ਵਾਲੇ ਚ।
ਕੀ?
ਨੀਲਾ ਡਰਮ ਕਿੱਥੇ ਆ ਦੁੱਧ ਵਾਲਾ?
ਪੇਟੀਆਂ ਵਾਲੇ ਅੰਦਰ।
ਪੇਟੀਆਂ ਵਾਲੇ ਅੰਦਰ।
ਪੇਟੀਆਂ ਵਾਲੇ ਸਮਾਨ ਜਾਗੋ ਜੁਗੋ ਪਈ ਆ ਉੱਤੇ ਬਹੁਤ।
ਇਹਨੂੰ 6-7 ਸਾਲ ਹੋ ਗਏ ਇਹਨਾਂ ਨੂੰ ਲਿਆ ਨੂੰ।
ਸਮਾਨ ਬਹੁਤ ਪਿਆ ਉੱਤੇ।
ਗਲਾਫਾਂ ਨੂੰ।
ਚਾਨਣ ਕਰ ਲਈ, ਲਾਈਟ ਜਾਂਦੀ।
700 ਦੇ ਆਇਆ ਸੀ ਇੱਕ।
600 ਦਾ ਇੱਕ।
600।
ਨਾ ਜਿੱਪ ਖਰਾਬ ਹੋਈ ਵੇਲੇ ਮਸ਼ੀਨ ਚ ਪਾ ਕੇ ਧੋ ਦਿੰਨੀ ਆ।
ਉਹ ਨਾ ਚੁੱਭਦੀ ਆ, ਦੇਖ ਹੈ ਨਹੀਂ ਇਹਦੇ ਚ ਵੇਲਾ ਬੁਰਜ।
ਮੈਂ ਕੁਦਰਤ ਕੋਈ ਉਹਦੇ ਕੋਲ ਗਈ ਤੇ ਆਹ ਖੱਟੇ ਜੀ ਤਾਂ ਚੜਾਉਣ ਨੂੰ ਖੱਟੀ ਮਿਲ ਗਈ, ਕੋਕੋ ਕੋਲੀ ਤੇ ਕੋਕੋ ਕੋਲਾ ਗਲਾਫ। ਮੈਂ ਕਿਹਾ ਨਾਲੇ ਨਿਸ਼ਾਨੀ ਅੱਡ ਦਾ ਅੱਡੋ ਅੱਡੀ ਦੀਆਂ ਨਿਸ਼ਾਨੀਆਂ ਰਹਿੰਦੀਆਂ।
ਉਹ ਤਾਂ ਗੌਰ ਦੀ ਲੱਗਣੀ।
ਨਹੀਂ, ਫਿਰ ਵੀ ਆਪਦੀ ਆਪਦੀ ਵੀ ਵਧੀਆ।
ਆ ਪਿਆ ਸਰਾਣਾ। ਮੈਂ ਤਾਂ ਹੁਣ ਆਹ ਝੂਠ ਪਾਇਆ ਨਹੀਂ ਕਰ।
ਕਿਉਂ ਹੁਣ ਉਹ ਦੇ ਦੇ ਦੋ ਸਿਉਣੇ
ਇਹ ਤਾਂ ਹੋਰ ਹੀ ਹੋ। ਲੈ ਇਹ ਲੈ ਕਮਲਾ ਜਿਹਾ।
ਹੈ ਬੀਬੀ, ਉਹ ਦੋਨੇ ਦੇ ਦੇ ਸਿਉਣੇ ਗਲੇਸ ਕਾਟਨ ਜੀ ਦੇ।
ਕਿਹੜੇ? ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿਹੜੀ ਗਲੇਸ ਕਾਟਨ ਦੇ।
ਜਿਹੜਾ ਇੱਕ ਮੋਮੀ ਨੇ ਦਿੱਤਾ, ਇੱਕ ਗੁੱਡੀ ਨੇ ਦਿੱਤਾ।
ਗੁੱਡੀ ਉਹ ਰਹਿਣ ਦਿੰਦੇ ਆ।
ਕਿਉਂ
ਐਵੇਂ ਮੋਟਾ।
ਹੈ? ਵਧੀਆ ਕੱਪੜਾ ਬਹੁਤ ਵਧੀਆ।
ਚਲੋ ਮੰਮੀ ਵਾਲਾ ਵੀ, ਮੰਮੀ ਦਾ ਕਾਹਦਾ?
ਮੋਮੀ ਦਾ ਗਲੇਸ ਕਾਟਨ ਦਾ ਨਾ ਉਹਦੇ ਤੇ ਬੋਰਾ ਆਵੇ ਨਾ ਉਹਦੇ ਤੇ ਆਵੇ।
ਚਲੋ ਪਾ ਲਓ ਸਮਾਨ। ਕਹਿੰਦੀ ਕਿਰਨ ਆਂਦੀ ਸੀ ਵੀ ਗੁਰਿੰਦਰ ਕਹਿੰਦੀ ਹੈ ਕਿ ਭੂਆ ਜੀ ਤੁਸੀਂ ਕਿਹੜੀਆਂ ਵੇਚਣੀਆਂ ਬਸ ਮਾਮੂ ਦੀ ਪਾ।
ਪਾਉਂਦੀ ਨਹੀਂ, ਸਵਾ ਤਾਂ ਲੈਣੀ ਆ।
ਚਲ ਮੇਰਾ ਬਾਬੀ ਦਾ ਪਿਆ ਵਾ। ਸੋਹਣੀਆਂ ਬਾਹਾਂ ਦੇ ਸਮਾ ਲੈਣੀ। ਲੈ ਇੱਕ ਤਾਂ ਅੱਗੇ ਸਮਾ ਕੇ ਦਿੱਤਾ ਸੀ, ਤਿੰਨ ਹੋਰ ਪਏ ਆ, ਇੱਕ ਹਰਾ ਜਿਹਾ ਪਿਆ, ਇੱਕ ਉਹ ਵੀ ਨੀਲਾ ਜਿਹਾ, ਇੱਕ ਹੋਰ ਪਿਆ।
ਉਹ ਦਿੰਦਾ ਸਰੀਰ ਦਰਦ ਗੋਲੀਆਂ ਖਾ ਕੇ।
ਹਾਂ, ਅੱਜ ਹੀ ਦਿੰਦੇ ਆ, ਮੈਂ ਤਾਂ ਆਪ ਚੜ੍ਹ ਚੱਲਿਆ ਸੀ।
ਇੱਕ ਤਾਂ ਅੱਖਾਂ ਸੁੱਕੀਆਂ ਪਾਣੀ ਦਿੱਤੀ ਜਾਵੇ ਰਾਤ ਨੂੰ। ਗੁੱਸਾ ਦੇ ਕੇ।
ਚੱਕ ਲੈ। ਹਾਂਜੀ, ਟਾਈਮ ਹੋ ਗਿਆ ਸ਼ਾਮ ਦਾ।
ਕੋਈ ਪਾਸੇ
ਗਰਮੀ ਇੰਨੀ ਪੈਣ ਲੱਗ ਗਈ, ਹੁਣੇ ਹੀ ਐਂ ਲੱਗਦਾ ਗਰਮੈਸ਼ ਆ ਇੱਥੇ ਸ਼ੈੱਡ 'ਚ ਵੀ।
ਉਹ ਤਾਂ ਰਹਿਣ ਦੇ ਪਾਪਾ। ਇਹ ਆਂਹਦੇ ਕਹਿੰਦੇ ਰਹਿਣ ਦਿਓ।
ਇੱਧਰ ਹੋ ਰਹੀ ਆ
ਪੈਲੀ ਤਾਂ ਹੋਰ ਵੀ ਮਿਲਦੀ ਸੀ, ਉਹ ਕੱਲ੍ਹ ਹੀ ਚੱਲੀ ਆ। ਇਹ ਆਂਹਦੇ ਲੈਣੀ ਨਹੀਂ, ਉਹ ਲਾਸ਼ਮਨ ਮਾਸਟਰ ਵਾਲੀ ਮਿਲਦੀ ਸੀ।
ਮਿਲਕਿੰਗ, ਗਾਈਆਂ ਚਵਾਈ।
ਇੱਥੇ ਆ ਬਾਬੇ ਭੂਰੇ ਵਾਲੀ ਦੀ ਜਗ੍ਹਾ ਕੋਲੇ 5 ਕਿੱਲੇ ਸੀਗੇ।
ਉਹ ਡਰਮ ਨਹੀਂ ਲੈ ਕੇ ਆਂਦਾ ਨੀਲਾ?
ਨਹੀਂ।
ਕਿਉਂ, ਕਾਹਦੇ ਵਾਸਤੇ ਚਾਹੀਦਾ ਸੀ?
ਉਹ ਤਾਂ ਵੈਸੇ ਆਂਹਦਾ ਸੀ ਕਿਲੋ ਦੁੱਧ ਦੀ ਖਾਤਰ 40 ਕਿਲੋ ਵਾਲਾ ਭਰੂ।
ਅੱਛਾ ਵੱਡਾ, ਕੋਈ ਨਹੀਂ।
ਉਹ ਇਹ ਆਂਹਦੇ ਸੀ, ਕਹਿੰਦੇ ਉਹ ਕਹਿੰਦੇ 2.5 ਕਿੱਲੇ ਮਾੜੇ ਕਹਿੰਦੇ, ਇੱਕ ਘੱਟ 70,000 ਦੇ
ਵੀਰ ਜੀ, ਇਹਨਾਂ ਵੱਛੀਆਂ ਥੱਲੇ ਵੀ ਰੇਤਾ ਕਰਦੇ ਐ, ਟੱਪ ਟੁੱਪ ਲਿਆ ਕਰਨਗੀਆਂ।
ਡਾਕਟਰ
ਛੱਡ ਦੇ ਤਾਂ ਮਾੜੀ ਜੀ। ਉਹ ਵੇਖੋ ਨੱਚਦੀ, ਲੈ ਰੇਤੇ ਦਾ ਚਾਅ ਚੜਿਆ ਪਿਆ ਇਹਨਾਂ ਨੂੰ। ਇੱਧਰ ਬਣਾਉਨੇ ਇਹਨਾਂ ਵਾਸਤੇ, ਇੱਥੇ ਖੁੱਲੀਆਂ ਛੱਡ ਦਿਆ ਕਰਨੀਆਂ ਆਪਾਂ ਰਾਤ ਨੂੰ।
ਗੱਲ ਨਹੀਂ ਹੋਈਗੀ। ਉਹ ਨਾ 25,000 ਚ ਉਹਨਾਂ ਦੀ ਡਿਲੀਵਰੀ ਪਾਉਣੀ ਆ, ਇਹ ਜਿਹੜੇ 6 ਕਿੱਲੇ ਲਏ ਉਹਦੀ ਹੈ ਮੈਂ
ਲੈ
ਇੰਨਿਆਂ
ਇਹਨੇ ਵੇਖ ਲਈਆਂ ਨਾ ਅੱਜ ਝੋਟੀਆਂ ਨੱਚਦੀਆਂ ਦਿਨੇ। ਲਾਡੋ,
ਪਿਛਲੇ ਸਾਲ
ਲਾਡੋ,
21 ਪੂਰਾ ਵੇਚਦਾ ਸੀ, ਕਹਿੰਦਾ ਵੀ ਆਪਾਂ ਨੂੰ
ਇਹ ਸਾਡੀ ਲਾਡੋ ਆ। ਓਏ ਓਏ ਓਏ, ਲੈ ਲੈ।
ਇਹ ਮੈਨੂੰ ਗੱਲ ਹੋਈ ਸੀ 3-4 ਦਿਨ ਹੋ ਗਏ, ਸਾਰੀ ਸੀ ਧਾਮੀ ਦਾ ਵੀ ਟੈਸਟ ਕਰਾਉਣੀ ਸੀ, ਪੈਸੇ ਸਾਲੇ ਹੈ ਨਹੀਂ ਸੀ, ਲੱਗ ਲੁੱਗ ਗਏ ਸੀਗੇ, ਬਿਜਲੀ ਦਾ ਬਿੱਲ ਦੇਣਾ ਸੀ। ਹੋਰ ਗੱਲ ਆ ਪਾਣੀ ਕਦੋਂ ਦਾ ਭਰਿਆ Daljit?
ਤੁਹਾਡਾ ਹੀ ਭਰਿਆ ਵਾ। ਲਓ ਜੀ, ਆਪਾਂ ਲਾਈਏ ਦਾਲ ਨੂੰ ਤੜਕਾ। ਦਾਲ ਬਣਾਈ ਸੀ ਆਪਾਂ ਮੂੰਗੀ ਛੋਲਿਆਂ ਦੀ, ਚੁੱਲ੍ਹੇ ਤੇ ਬਣਾ ਲਈ ਸੀ ਲੱਕੜ ਲਾ ਕੇ, ਤੇ ਹੁਣ ਲਾ ਦਿੰਦੇ ਆ ਤੜਕਾ ਆਪਾਂ। ਤੜਕੇ 'ਚ ਪਾਵਾਂਗੇ ਅਦਰਕ ਉਦਰਕ ਪਾ ਲਿਆ ਸੀਗਾ ਮੈਂ, ਹੁਣ 3 ਮਿਰਚਾਂ ਕੱਟ ਲਈਆਂ।
ਅਸੀਂ ਕਿੱਥੋਂ ਆ ਕੇ ਲੈਣਾ?
ਥੋੜੀ ਜਿਹੀ ਮੈਨੂੰ ਨਾ ਐ ਲੱਗੀ ਵੀ ਜਿਵੇਂ ਨਰਮ ਜਿਹੀ ਬਣੀ ਹੁੰਦੀ ਆ, ਪੂਰੀ ਕਰਾਰੀ ਨਹੀਂ ਸੀਗੀ।
ਲੱਖ ਲਵੇ ਆ ਦੁੱਧ।
ਜੀਰਾ ਪਾ ਕੇ ਪਿਆਜ਼ ਟਮਾਟਰ ਦਾ ਤੜਕਾ ਲਾਵਾਂਗੇ, ਥੋੜਾ ਜਿਹਾ ਨਮਕ ਪਾਵਾਂਗੇ।
ਮੈਂ ਤਾਂ ਬਾਪੂ ਜੀ ਦੇ ਕੰਮ ਰਹਿੰਦੇ ਆ।
ਕੰਮ ਧੰਦੇ ਸਾਰੇ ਨਿਬੜ ਗਏ ਆ। ਜੋਤ ਮੈਂ ਲਾਇਆ ਹੀ ਆ, ਦੁੱਧ ਚੋਇਆ ਗਿਆ, ਬਸ ਰੋਟੀ ਰਹਿ ਗਈ ਪਕਾਉਣ ਵਾਲੀ।
ਖਾਣਾ
ਗਰਮੀ ਅੱਜ ਐ ਹੋਈ ਪਈ ਸੀਗੀ ਜਿਵੇਂ ਜੇਠ ਹਾੜ ਹੁੰਦਾ।
ਮੈਂ ਦਵਾਈ ਖਾਣੀ ਅੱਖਾਂ 'ਚ ਭਾਂਡੇ ਮੈਂ।
ਉੱਪਰ ਬੈਠੀ
ਹੁਣ ਬਸ ਦਿਨੋਂ ਦਿਨ
ਉੱਪਰ ਪਾਣੀ ਪਿਆਤਾ
ਇੱਕ ਆਏ ਨਾ ਇੱਧਰ ਪੂਰਾ ਦਿਨ ਇੱਧਰ ਰਸੋਈ ਦੂਜੇ ਪਾਸੇ, ਆਪਣੇ ਰੂਮ ਉਧਰਲੇ ਪਾਸੇ ਆ, ਇੱਧਰਲੇ ਪਾਸੇ ਰਸੋਈ ਕਰਕੇ ਨਾ ਸਾਰਾ ਦਿਨ ਧੁੱਪ ਰਹਿੰਦੀ ਆ ਤੇ ਸੇਕ ਬਹੁਤ ਮਾਰਦਾ ਫਿਰ ਇੱਧਰ।
ਨਹੀਂ। ਅੱਛਾ।
ਇੱਧਰ ਤਾਂ ਹੁਣ ਬਸ ਆਪਾਂ ਇੱਕ ਵਾਰ ਚਾਹ ਬਣਾ ਕੇ ਦੁਪਹਿਰ
ਲੈ ਦੇ ਦੇ।
ਨਹੀਂ ਬਈ, ਉਹ ਹੁਣ ਚਲਿਆ ਗਿਆ ਇੱਥੋਂ।
ਵਾਲੀ, ਫਿਰ ਉਧਰ ਬਹਿ ਕੇ ਪੀ ਕੇ ਤੇ ਸ਼ਾਮ ਨੂੰ ਹੀ ਇੱਧਰ ਆਇਆ ਜਾਇਆ ਕਰਨਾ ਬਸ ਵੀ ਜਿਵੇਂ ਘੰਟਾ ਕੁ। ਰਾਣੀ ਦਾਲ ਹੁਣ ਕੱਢੀ ਆ ਬਾਹਰ ਕਿ ਬਾਹਰ ਹੀ ਪਈ?
ਹਾਂ। ਨਹੀਂ ਨਹੀਂ, ਬਾਹਰ ਹੀ ਪਈ ਸੀ।
ਤੇ
ਬਾਹਰ ਹੀ ਪਈ ਸੀ। ਰੱਖੀ ਮੈਂ ਤਾਂ ਫਿਰ ਮੈਂ ਕਿਸੇ ਨੇ ਰੋਟੀ ਖਾਣੀ ਹੁੰਦੀ ਆ।
ਚਲੋ ਜੀ, ਅੱਜ ਵਾਲੀ video the and ਆਪਾਂ ਇੱਥੇ ਹੀ ਕਰਦੇ ਆਂ। ਤੇ ਜੇ video ਨੂੰ ਪਹਿਲੀ ਵਾਰ ਦੇਖਦੇ ਹੁੰਦੇ ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ video ਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਸਾਡਾ ਬਲੌਗ ਕਿਵੇਂ ਦਾ ਲੱਗਦਾ। ਤੇ ਮਿਲਦੇ ਆਂ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ। ਖੁਸ਼ ਰਹੋ, ਆਬਾਦ ਰਹੋ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।